ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander Bai Vlog channel ਤੇ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਮਹੀਨੇ ਬਾਅਦ ਵੀਡੀਓ। ਉਹਦਾ ਕੋਈ ਕਾਰਨ ਸੀ, ਆਪਾਂ ਤੁਹਾਨੂੰ ਦੱਸਾਂਗੇ। ਤੇ ਹੁਣ ਆਪਾਂ ਆਏ ਹਾਂ ਖੇਤ ਪੱਠੇ ਲੈਣ। ਕਣਕਾਂ ਰੰਗ ਬਦਲ ਗਈਆਂ, ਬਦਲ ਗਿਆ ਨਾ ਰੰਗ?
ਕਣਕਾਂ ਮਸਾਂ।
ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਦੇਖੋ, ਆਹ ਵੱਢੇ ਆ ਪੱਠੇ ਤੇ ਬਾਈ ਸੁੱਖਾ ਪਾਈ ਜਾਂਦਾ ਪੰਡਾਂ, ਫਿਰ ਹੁਣ ਲੱਦਾਂਗੇ। ਤੇ ਆਹ ਪਈਆਂ ਕਹੀਆਂ। ਅੱਜ ਆਪਾਂ ਥਾਂ ਸਵਾਰਨਾ ਸਬਜ਼ੀ ਵਾਸਤੇ, ਕੁਛ ਤਾਂ ਲਾਈ ਆ ਤੇ ਕੁਛ ਆਪਾਂ ਸਵਾਰਨਾ, ਉੱਥੇ ਵੀ ਲਾਵਾਂਗੇ ਫਿਰ। ਹੁਣ ਵੇਖੋ ਕਣਕਾਂ। ਕਣਕਾਂ ਦਾ ਰੰਗ ਬਦਲ ਚੱਲੀਆਂ ਤੇ ਸਰ੍ਹੋਂ ਵੀ ਰੰਗ ਬਦਲ ਚੱਲੀ, ਕੋਈ ਦੋਵਾਂ ਕੁ ਦਿਨਾਂ ਤੇ ਵੱਢਾਂਗੇ। ਬਣ ਜੂ ਕਿ ਨਹੀਂ ਬਣਦੀ ਉਹ?
ਉਹ ਛੋਟੀ ਆ।
ਹਾਂ, ਪੱਲੀ ਛੋਟੀ ਆ ਉਹ।
ਲਿਆ ਹਾਂ ਚੱਕ ਕੇ, ਉਹਨੂੰ ਪਾ ਹੀ ਲਵਾਂਗੇ ਮੁੜ ਕੇ।
ਲਿਆਵਾਂ ਚੱਕ ਕੇ? ਦਾਤੀਆਂ ਰੱਖਿਆ ਵਾਂ? ਦੂਜੀ ਦਾਤੀ ਕਿੱਥੇ ਹੈ?
ਗੱਡੀ ਪਈ ਹੈ। ਉਹ।
ਹਾਂ ਭਾਈ। ਘਾਹ ਜਾ ਬਈ ਗੱਸਣ ਨਹੀਂ ਦਿੰਦਾ, ਪਿੱਛੇ ਦੀ ਪਿੱਛੇ, ਪਿੱਛੇ ਦੀ ਪਿੱਛੇ। ਹੁਣ ਆਹ ਵੀ ਡਿੱਗਿਆ ਪਿਆ ਜਿਹੜਾ ਵੱਢਦੇ ਆ, ਤੇ ਆਹ ਵੀ ਡਿੱਗਿਆ ਪਿਆ। ਨਾਲੇ ਕੋਈ ਆਪਾਂ ਰੇਹ ਨਹੀਂ ਪਾਈ ਇਹਦੇ 'ਚ ਯੂਰੀਆ, ਜਾਂ ਵੀ ਆਪਾਂ ਪਾਣੀ ਲਾ ਕੇ ਰੇਹ ਪਾਈ ਹੋਵੇ, ਪਰ ਪਾਣੀ ਆਪਾਂ ਕੋਸ਼ਿਸ਼ ਕਰਦੇ ਆਂ ਵੀ ਕੱਸੀ ਦਾ ਲੱਗੇ। ਉਹਦੇ ਨਾਲ ਐਂ ਇੱਕ ਤਾਂ ਪੱਠੇ ਵਧੀਆ ਤੇ ਇੱਕ ਜਿਹੜੇ ਹੋਰ ਪੱਠੇ ਬੀਜਾਂਗੇ ਉਹ ਵਧੀਆ ਉੱਗਣਗੇ। ਬਣ ਗਈ ਉਹ? ਜੇ ਵੱਧ ਗਏ ਤਾਂ। ਸੁੰਡੀ ਆ ਘਾਹ ਨੂੰ।
ਆ ਬੈਠੇ ਬਈ, ਨਿੱਕੇ ਨਿੱਕੇ ਭਾਲੇ ਆ ਇਹ। ਸੁੰਡੀ ਆ ਮੈਂ ਕਿਹਾ ਘਾਹ ਨੂੰ ਤੇ ਨਾ ਸਪਰੇਅ ਪਈ ਆ ਇੱਥੇ, ਸਵੇਰੇ ਆ ਵੀਰਵਾਰ। ਨਾਲ ਤਾਂ ਵਾਰੀ ਆ, ਨਾਲ ਤਾਂ ਪਤਲਾ ਪਤਲਾ ਪਾਣੀ ਲਾ ਦਈਏ, ਹੈ ਨਾ, ਤੇ ਨਾਲੇ ਸਪਰੇਅ ਕਰ ਦਈਏ। ਹਾਂ ਲੈ ਪਾ ਇਹਦੇ ਚ। ਹਿਸਾਬ ਦੇ ਬਹਿਣਗੇ ਤੇ ਇੱਕ ਥੱਬੀ ਜਿਹੀ ਪਾ ਲਾ, ਕਿ ਨਹੀਂ? ਡਿੱਗਿਆ ਬਹੁਤ ਭੈੜਾ ਐ ਯਾਰ। ਉਹਦੇ ਨਾਲ ਵੱਢਦੇ ਫਿਰਦੇ ਹੁੰਦੇ ਸੁੱਖੇ ਬਾਈ। ਉਹ ਇੰਜਣ ਜਿਹੇ ਤੇ ਨਹੀਂ ਚੱਲਦਾ ਹੁੰਦਾ ਵੱਢਣ ਵਾਲਾ?
ਨਹੀਂ, ਉਹ ਨਹੀਂ ਚੱਲਦਾ।
ਹੈ ਨਾ? ਮੂਹਰੇ ਬਲੇਡ ਲੱਗਿਆ, ਉਹ ਡਿੱਗੇ 'ਚ ਤਾਂ ਨਹੀਂ ਚੱਲਦਾ ਹੋਣਾ, ਹੈ ਨਾ?
ਇਹ ਨਹੀਂ ਚੱਲਣਾ।
ਇੱਥੇ ਡਿੱਗੇ ਵੇ ਸੀ, ਇੱਥੇ ਸੁੱਖੇ ਪੱਠੇ ਬਾਈ, ਇੱਥੇ ਹੀ ਅਸੀਂ। ਹਾਂ, ਹਾਂ।
ਭਾਂ ਜਾਇਆ ਦਾ, ਉਹ ਲਿਆਓ ਦਾਤ ਜਿਹਾ। ਇਹ ਏਦੂੰ ਵੱਡੇ ਵੱਡੇ ਮੈਂ ਤਾਂ ਵੱਢੀ ਜਾਂਦੇ।
ਨਹੀਂ।
ਰਹਿੰਦੇ ਵੱਢ ਲਿਆ ਕਰੋ ਨਾ।
ਡਿੱਗੇ, ਉਹ ਤਾਂ ਡਿੱਗੇ ਵੱਢ ਦਿੰਦਾ ਹੋਊਗਾ।
ਹਾਲੇ ਹੈਂ?
ਉਹ ਤਾਂ ਵੱਢ ਦਿੰਦਾ ਹੋਊ ਡਿੱਗੇ। ਤਾਂ ਪਾ ਲੈ ਇੱਕ ਹੋਰ।
ਬਸ ਅਸੀਂ ਪੈਰਾਂ ਦੇ ਨਾ ਖਾ ਲਈਏ ਉਹਨੂੰ।
ਸਹੀ ਗੱਲ ਆ, ਆਪਾਂ ਚਲਾਇਆ ਨਹੀਂ ਹੈ ਨਾ।
ਖੜਾ ਮੈਂ ਕਿੰਨੇ ਸਾਲ ਹੋ ਗਏ ਵੱਢਦੇ ਨੂੰ।
ਅੱਧੀ ਕੁ ਪਾ ਲਾ। ਚੱਲ ਬਸ, ਆਹ ਪਾ ਉਹਦੇ ਚ।
ਪਾ ਦੇਣੇ, ਉਹ ਪਾ ਲਾਂਗੇ।
ਹੈਂ?
ਆਹ ਰੁੱਗ ਤਾਂ ਕਿੰਨਾ ਕੁ।
ਪਾ ਦੇ।
ਵੱਢ ਹੀ ਜਾਣੇ ਇਹਦਾ। ਖੋਲ੍ਹ ਲਾਂਗੇ ਉਹ ਆਪਾਂ ਰੱਸੀ ਜੀ।
ਲਓ ਵੀ। ਅੱਗੇ ਨਾ ਆਪਾਂ ਵੱਲਾਂ ਨੂੰ ਪਾਣੀ ਨਾ ਨਿੱਤ ਪਾ ਜਾਂਦੇ ਸੀ ਪਰ, ਹੈਂ, ਤੇ ਉਹ ਤਾਂ ਹੀ ਉਹ ਐਨ ਗੇੜੇ ਖਾਂਦੀਆਂ ਤੁਰੀਆਂ ਆਉਂਦੀਆਂ ਸੀ।
ਆਹ ਵੀ ਪਾਟਿਆ ਪਿਆ ਜਮਾਂ।
ਗੰਢਿਆਂ ਵਾਲਾ। ਇਹਨੂੰ ਯਾਰ ਗੰਢਿਆਂ ਨੂੰ ਨਾ, ਆ ਬਈ ਗੰਢੇ ਅਸਲ ਨਾ, ਹੈਂ? ਢੱਕਣ ਤਾਂ ਨਹੀਂ ਖੁੱਲ੍ਹਿਆ ਸੀ ਇਹਦਾ? ਲੱਗਦੇ ਆ ਸੁੱਖਿਆ ਏ, ਲੱਗੇ ਆ ਏ। ਐਤਕੀਂ ਬਈ ਇਹਨਾਂ ਨੂੰ ਵੀ ਕੁਛ ਲੱਗਿਆ। ਆ ਵੇਖੀਂ ਜਿਹੜੇ ਫੁੱਲ ਜਿਹੇ ਜਿੱਥੋਂ ਸੀਗੇ ਤੇ ਬਰੀਕ ਬਰੀਕ ਮਣਕੇ ਜਿਹੇ ਹੈਗੇ ਆ।
ਧਨੀਆ ਭਾਵੇਂ ਜੇ ਬਰਾਬਰ ਹੀ ਹੁੰਦਾ ਤੁਰਿਆ ਜਾਂਦਾ ਤਾਂ ਨੂੰ ਇਹ।
ਆਹੋ।
ਐ ਨਹੀਂ ਪਤਾ ਖੱਟੀਆਂ ਹੋਣਗੀਆਂ ਕਿ ਕਿੰਨੂ ਹੋਣਗੇ ਕਿ ਨਹੀਂ।
ਇਹਦਾ ਲੱਗੇ ਤੋਂ ਪਤਾ ਲੱਗੂਗਾ ਕੀ ਲੱਗਦਾ। ਧਨੀਆ ਵਿੱਚ ਵਿੱਚ ਤੱਕ ਗਿਆ। ਅਸਲ ਨਾ ਧਨੀਆ ਇਹ ਛਾਵੇਂ ਕਰਕੇ ਸੀਗਾ, ਥੱਲੇ ਹਰਾ ਜਿਹਾ ਹੈ। ਇਹਨੂੰ ਵੇਹਨੇ ਕੋਈ ਲੱਗਿਆ ਕਿ ਨਹੀਂ ਨਿੰਬੂ ਵਾਲੇ ਨੂੰ। ਆਹ ਚੱਕ ਕੇ ਇੰਨੀ ਤੋਂ ਪਾਣੀ ਪਾ ਕੇ ਨਾ। ਆ ਇੱਧਰ ਜਿੱਧਰ ਸੁੱਕਾ ਸੁੱਕਾ ਉਹੀ ਝਾੜਿਆ ਜਾਊਗਾ, ਗਿੱਲਾ ਤਾਂ ਨਹੀਂ ਝਾੜਿਆ ਜਾਣਾ ਸੁੱਕੇ। ਇਹਦੇ ਨਹੀਂ ਕੋਈ ਦੀਂਹਦਾ ਯਾਰ। ਹੈਂ? ਫੁੱਲ ਤਾਂ ਲੱਗੇ ਸੀ ਇਹਦੇ ਵੀ, ਤੇ ਪਰ ਕੋਈ ਲੱਗਿਆ ਨਹੀਂ ਦੀਂਹਦਾ।
ਕਿੱਧਰ ਗਿਆ ਯਾਰ? ਭੈਣ ਚੋ, ਬੂਰ ਜਿਹਾ ਤਾਂ ਬਹੁਤ ਲੱਗਿਆ ਸੀ।
ਹਾਂ, ਬੂਰ ਤਾਂ ਸੀਗਾ ਬਹੁਤ, ਥੱਲੇ ਬਹੁਤ ਫੁੱਲ ਡਿੱਗੇ ਸੀ।
ਇਹਦਾ ਧੋਖਾ ਹੀ ਦੇਊਗਾ ਭੈਣ।
ਚਲੋ, ਲੱਗ ਜੂ ਹੋਰ ਹਫ਼ਤੇ 10 ਦਿਨਾਂ ਤੇ ਪਤਾ। ਇਹ ਤਾਂ ਗਿੱਲੀ ਆ ਵੱਲ, ਉਹਨਾਂ ਨੂੰ ਪਾ ਗਾਂ ਵਾਲੀਆਂ ਨੂੰ।
ਇਹ ਫੁੱਲ ਜਿਹੇ ਤਾਂ ਲੱਗਣ ਲੱਗ ਗਏ ਨੇ। ਉਹ ਪਾ ਲਿਆ ਕੇ ਥੋੜ੍ਹੀ ਜਿਹੀ ਓਏ।
ਕੀ ਡਾਈ? ਰਹਿਣ ਦੇ, ਆਪਣੀ ਵਧੀਆ ਚੱਲੀ ਐ। ਇਹ ਨਾ ਸਰੀਰ ਛੱਡ ਜਾਣ।
ਨਹੀਂ, ਨਹੀਂ, ਜਮਾਂ ਹੀ ਥੋੜ੍ਹੀ ਜਿਹੀ ਪਾਈ, ਨਾ ਮਾਤਰ ਜਿਹੀ।
ਪਰ ਆਪਾਂ ਡਾਈ ਪਾਈ ਸੀ। ਮੁਰਕ ਬਾਹਲੀ ਹੁੰਦੀ ਐ ਨਾ ਯਾਰ, ਹੈ ਨਾ? ਦੂਜਾ ਘਾਹ ਤਾਂ ਇੱਕ ਵਾਰੀ ਪੱਟਿਆ ਮੁੜ ਕੇ ਨਹੀਂ ਹੁੰਦਾ। ਇਹ ਤਾਂ ਨਾ।
ਇਹਦੇ ਬਚ ਜਾਵੇ ਕਿੰਨਾ ਨਿਕਲਿਆ ਓਏ।
ਕਿਹੜੇ ਦੇ?
ਇਹਦੇ ਆਪਣੇ ਦੇ। ਐਲੋਵੇਰਾ ਦੇ।
ਇਹਦੇ? ਆਹ ਆਪਾਂ ਉੱਤੋਂ ਪੱਤੇ ਵੱਢਤੇ ਸੀ ਨਾ, ਹੈ ਨਾ? ਤੇ ਇਹਦੇ ਵੇਖ ਤੂੰ ਇੱਧਰ, ਜਿਹੜਾ ਬੂਝੇ ਥੱਲੇ। ਆਹ ਬੂਝਾ ਵੀ ਫੁੱਲਾਂ ਨਾਲ ਤਾਂ ਭਰ ਗਿਆ ਸੀ। ਬਈ ਵੀਡੀਓ ਨਾ ਬਣਾਉਣ ਦਾ ਕਾਰਨ ਮੈਂ ਤੁਹਾਨੂੰ ਦੱਸਦਾ ਵੀ ਆਪਣੇ ਸੀ ਵਿਆਹ, ਭਤੀਜੇ ਦਾ, ਤੇ ਓਧਰ ਰੁੱਝੇ ਰਹੇ ਤੇ ਤਾਂ ਕਰਕੇ ਨਹੀਂ ਬਣੀ ਕੋਈ ਵੀਡੀਓ। ਤੇ ਬਾਕੀ ਆਪਾਂ ਵਿਆਹ ਦੀਆਂ ਬਣਾਈਆਂ ਨਹੀਂ, ਐਂ ਹੁੰਦਾ ਵੀ ਉਹਦੇ 'ਚ ਕੋਈ ਬੰਦਾ ਵੀਡੀਓ 'ਚ ਆਉਣਾ ਚਾਹੁੰਦਾ ਹੁੰਦਾ ਤੇ ਕਈ ਨਫ਼ਰਤ ਜਿਹੀ ਕਰਦੇ ਹੁੰਦੇ ਆ। ਫਿਰ ਮੈਂ ਕਿਹਾ ਛੱਡੋ ਪਰੇ, ਕਿ ਨਹੀਂ? ਆਏ ਬਈ, ਕਿੰਨੇ ਆ ਵੇਖ, ਕਿੰਨੇ ਵਧੇ ਫੁੱਲੇ ਆ ਬੱਚੇ ਜੀ। ਤੇ ਤਾਂ ਕਰਕੇ ਨਹੀਂ ਬਈ ਵੀਡੀਓ ਬਣੀ ਸੀ। ਓਧਰ ਫਿਰ ਉਲਝ ਗਿਆ ਸੀ ਕੰਮ। ਆ ਕਿਵੇਂ ਡਿੱਗੇ ਜੇ ਪਈ ਵੱਲ?
ਇਹ ਮਿੱਟੀ ਲਾਉਣ ਵਾਲੀ ਯਾਰ ਮੁੱਢ ਨੂੰ।
ਹੈਂ, ਲਾ ਦੇ ਫਿਰ ਇੱਥੇ ਹੁਣ ਲਾ ਖਾਂ।
ਮੈਂ ਉਹਨੂੰ ਪਾ ਦਿਆਂ ਪਾਣੀ, ਫੇਰ ਪਾ ਦੂੰਗਾ ਇਹਨੂੰ ਲਿਆ।
ਮਿੱਟੀ ਲਾਵਾਂ?
ਗਿੱਲੀ ਜਿਹੀ ਲਾਇਆ ਪੱਟ ਕੇ ਇੱਧਰੋਂ।
ਨਹੀਂ, ਉੱਥੇ ਪੱਟੀ ਜੂ ਉਰਲੇ ਪਾਸਿਓਂ। ਨਹੀਂ ਤਾਂ ਸਰੀਰ ਛੱਡ ਜੂ।
ਆਹ ਉਦੋਂ ਬਾਅਦ ਕੋਈ ਘਾਹ ਵੱਢ ਕੇ ਲੱਗਿਆ ਨਾ।
ਮੈਂ ਤਾਂ ਆਪੇ ਹੀ ਵੱਢਿਆ। ਆਪਾਂ ਆਪੇ ਹੀ ਕੀਤਾ ਸੀ। ਹਾਂ ਬਈ ਚੌਲੀ।
ਮਨ ਪੀ ਲਈਏ ਘੁੱਟ ਜਿਹਾ।
ਚੱਲ ਚੱਲ, ਆ ਗਿਆ ਭਿੰਡੀ। ਭਿੰਡੀ ਵਿਰਲੀ ਜਿਹੀ ਉੱਗਰੀ ਆ, ਇੱਥੇ ਤਾਂ ਸਹੀ ਉੱਗਰੀ ਹੈ ਨਾ। ਗਾਂਹ ਹੌਲੀ ਹੌਲੀ ਉੱਗਰਦੀ ਹੈ। ਹਾਂ, ਖੀਰਾ ਬਹੁਤ ਵਧੀਆ ਉੱਗਰਿਆ। ਇਹ ਤੇ ਵੱਟ ਨੂੰ ਸਲਾਬ ਨਹੀਂ ਜਾਂਦੀ, ਤੇ ਬਸ ਆਪਾਂ ਨੂੰ ਬਣਾਉਣੀ ਪਊ ਖਾਲੀ। ਮਿਰਚਾਂ ਬਈ। ਇੱਥੋਂ ਪਤਾ ਲੱਗਦਾ ਗਰਮੀ ਆ ਗਈ ਹੈ ਨਾ, ਤੇ ਲੱਗਦੀ ਆ ਹੁਣ। ਸਰ੍ਹੋਂ ਵੱਢਣ ਵਾਲੀ ਆਪਣੀ ਬਾਈ। ਹੈਂ?
ਕੱਲ੍ਹ ਤਾਂ ਵਾਰੀ ਹੈ, ਪਰਸੋਂ ਉੱਧਰ ਨੂੰ ਜਾਣਾ ਹੈ ਨਾ।
ਉਦੋਂ ਬਾਅਦ ਨਾ ਤੜਕੇ ਆਥਣੇ ਦੋਨੇ ਟਾਈਮ ਟਾਈਮ ਲਾ ਕੇ।
ਤਿੰਨੇ ਜਣੇ ਤਾਂ ਵਹਿੰਦੇ ਭੜਕਾ ਦੇਣੇ।
ਹਾਂ, ਤੇ ਵੱਢ ਦਈਏ।
ਕੱਲ੍ਹ ਨੂੰ ਵੇਖ ਲਾਂਗੇ, ਕੱਲ੍ਹ ਨੂੰ ਲਾ ਲਾਂਗੇ ਝੋਟੀ ਨਹੀਂ।
ਆਹ ਤਾਰ ਜਿਹੀ ਪਾਸੇ ਨਹੀਂ ਹੋਣੀ ਯਾਰ, ਹੈ ਨਾ?
ਕੱਲ੍ਹ ਨੂੰ ਲਾ ਲਾਂਗੇ ਝੋਟੀ ਵਿੱਚ।
ਹਾਂ।
ਐਂ ਕਰਾਂਗੇ, ਅੱਜ ਆਥਣੇ ਲਿਆਵਾਂਗੇ ਤੂੜੀ ਦੀ ਪੰਡਾਂ ਜਿਹੜੀਆਂ ਲਿਆਉਣੀਆਂ।
ਹਾਂ, ਅੱਜ ਆਥਣੇ ਤੂੜੀ ਸੱਟ ਕੇ ਨਾ।
ਤੜਕੇ ਆ ਜਾਵਾਂਗੇ ਸਦਿਆਂ ਉਹਨੂੰ, ਇਹਨੂੰ ਕਹਿ ਦਾਂਗੇ ਆਇਆ ਹੌਲੀ ਦਿਨ ਸਾਈਕਲ।
ਹੌਲੀ ਕੁ ਦਿਨ।
ਖਾਲਾ ਵੀ ਆਪਣਾ ਸਵਾਰਨ ਵਾਲਾ ਐ।
ਝੱਗਾ ਭਿੱਜੂਗਾ ਤਾਂ।
ਆਪਾਂ ਉਹ ਉਸ ਘਾਹ ਨੂੰ ਪਾਣੀ ਚ ਲਾਇਆ ਪਰਲੇ ਨੂੰ, ਤੇ ਖਾਲੀ ਸਵਾਰਨੀ ਆਊ ਚੰਗਾ ਪਹਿਲਾਂ।
ਦਿਖਾ ਨਹੀਂ ਜਾਂਦੀ। ਇੱਧਰ ਵਾੜ ਕਰਨੀ ਪਊ ਇੱਥੇ ਤਾਂ, ਇੱਧਰ ਤਾਂ ਲੋੜ ਹੀ ਨਹੀਂ।
ਇੱਧਰ, ਹਾਂ।
ਇੱਧਰ ਉਹ ਹੈ ਨਾ ਭਿੰਡੀ।
ਆਹ ਵਾੜ ਸਿੱਧੀ ਲਿਜਾਣੀ ਪਊਗੀ ਆਪਾਂ ਨੂੰ ਹੋਰ, ਹੈਨਾ? ਜਾਂ ਪਰੋਂ ਘਟਾ ਦੇ ਲਸਣ ਵਾਲੇ ਪਾਸਿਓਂ।
ਬੂਝਾਂ ਨੂੰ ਤਾਂ ਲੋੜ ਹੀ ਨਹੀਂ ਉਹ ਕਰਨ ਦੀ।
ਨਹੀਂ ਨਹੀਂ, ਬੂਝਾਂ ਤਾਂ ਜ਼ਰੂਰ ਕਰਨੀ ਪਊਗੀ। ਬੂਝਾਂ ਕੋਲ ਤਾਂ ਦੂਜੀ ਵਾੜ ਕਰਨੀ ਪਊਗੀ ਬਾਹਰਲੀ। ਇੱਕ ਮਿੰਟ ਖੜ੍ਹ। ਹੁਣ ਇੱਥੇ ਵੇਖ। ਐਂ ਨਹੀਂ ਖੁੱਭਣਾ ਇਹ।
ਫੜੇਂਗਾ ਨੀ ਟੱਪੇ ਨੂੰ? ਪਾਣੀ ਪੀ ਲਿਆ।
ਪੀ ਲਿਆ। ਤੂੰ ਝਰੜਾ ਉਹਨੂੰ।
ਸਹੀ ਫੜਾ ਗਾਡੀ।
ਨਹੀਂ, ਇਹਨੂੰ ਇੱਕ ਜਣਾ ਫੜ ਲੈਂਦਾ। ਤੂੰ ਲਾ ਕੇ ਇਹਦੇ ਕੋਲ ਕੋਲ ਖਿੱਚ ਲਾ। ਮੁੜ ਕੇ ਇਹ ਪਿਆ ਰਹੂਗਾ, ਫਿਰ ਆਪਾਂ ਇਹਦੇ ਵਾਸਤੇ ਲਿਆਵਾਂਗੇ ਉਹ ਸੱਬਲ ਜਾਂ ਔਗਰ ਜਿਹਾ। ਸਾਰਾ ਇਕੱਠਾ ਕਰੀ ਜਾ ਬਾਈ ਸੁੱਖੇ, ਸਾਰਾ ਇਕੱਠਾ ਕਰੀ ਜਾ। ਵਿੱਚੇ ਵਲੇਟੀ ਜਾ, ਕੁਛ ਨਹੀਂ ਹੁੰਦਾ। ਇੱਧਰ ਪਾ ਲੱਗ ਗਿਆ, ਇੱਧਰਲੇ ਪਾਸੇ। ਆਹ ਤਾਂ ਡਿੱਗ ਵੀ ਪਊਗਾ, ਤੂੰ ਡਰੀ ਗਿਆ। ਲੈ। ਏ ਸੁੱਖੇ। ਨਹੀਂ ਆਉਂਦਾ, ਨਹੀਂ ਆਉਂਦਾ। ਇਹ ਖੋ ਜਾ ਕੇ। ਆ ਲੈ, ਵੇਖੀਂ। ਚੱਲ, ਹੁਣ ਕਹੀ ਨਾ ਖਿੱਚ। ਆਪਾਂ ਵਿਆਹ ਵਿਆਹ 'ਚ ਇੱਧਰ ਆਏ ਨਹੀਂ, 5-7 ਦਿਨ ਪਿੱਛੋਂ ਹੀ ਆ। ਕਿਰਨ, ਉੱਤੋਂ ਉੱਤੋਂ ਉਹ ਕਰ, ਇਹ ਜਦੋਂ ਪੱਟਿਆ ਨਾ ਆਪਾਂ ਥਾਂ, ਉਦੋਂ ਇਹਦੀਆਂ ਨਿਕਲਦੀਆਂ ਉਹ ਜੜ੍ਹਾਂ, ਨਾਲ ਤੇ ਰੁਲ ਜੂਗਾ ਉੱਤੋਂ ਉੱਤੋਂ ਕੀਤਾ।
ਮੋੜਾਂ ਵਾਲੀ ਸਟੈਡੀ ਦਾ ਆਉਂਦਾ ਹੁੱਕਾ। ਮੈਂ ਬਾਹਲਾ ਕੁਛ ਮਾਰੀ ਨੀ ਡੂੰਘਾ।